ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆ ਰਹੀਆਂ, ਜਿੱਥੇ ਛੇ ਮਹੀਨੇ ਦੀ ਮਾਸੂਮ ਨੂੰ ਕਿਡਨੈਪ ਕਰ ਲਿੱਤਾ ਜਾਂਦਾ ਹੈ। ਤਾਂ ਦੱਸਦੀ ਹੈ ਕਿ ਅ, ਚੰਦ ਘੰਟਿਆਂ ਦੇ ਵਿੱਚ ਹੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਸ ਬੱਚੀ ਨੂੰ ਜਿਹੜਾ ਆ ਉਹ ਬਰਾਮਦ ਕਰ ਲਿੱਤਾ ਜਾਂਦਾ ਹੈ। ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਕਹਿੰਦਾ ਜੀ ਮੰਦਰ ਚ।
लड़की आपकी?
ਹਾਂਜੀ।
कितनी साल उम्र है?
ਛੇ ਸਾਲ।
कब पता लगा कि बच्ची उठाई गई है?
ਸਾਢੇ ਸੱਤ ਵਜੇ।
फिर ढूंढने की कोशिश की?
ਹਾਂਜੀ।
फिर मिली बच्ची?
ਨਹੀਂ ਜੀ।
अब आप पुलिस कंप्लेंट कराने आए हो, पुलिस ने कंप्लेंट लिखी है?
हाँ जी। ਹਾਂਜੀ।
और कोई फुटेज या फिर किसी पर शक है?
ਨਹੀਂ ਜੀ।
ਹਾਂਜੀ, ਬੀਤੀ ਰਾਤ ਸਾਨੂੰ ਇਲਾਕਾ ਨਿਵਾਸੀਆਂ ਦੇ ਜਿਹੜੇ ਇਲਾਕੇ ਦੇ ਰਿਪਰੈਜ਼ੈਂਟੇਟਿਵ ਹੈਗੇ ਨੇ ਰਣਜੀਤ ਸਿੰਘ, ਇਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ ਛੇ ਸਾਲ ਦੀ ਬੱਚੀ ਸ਼ਿਵਾਨੀ ਦੇ ਨਾਂ ਮੰਦਰ 'ਚ ਖੇਡਦੀ ਖੇਡਦੀ ਅਚਾਨਕ ਰਾਤੀ ਲਾਪਤਾ ਹੋ ਗਈ ਸੀ ਤੇ ਜਿਹਦੇ ਉੱਤੇ ਸ਼ੱਕ ਦੇ ਬਿਨਾਂ ਤੇ ਇੱਕ ਰਾਜੂ ਨਾਂ ਦਾ ਵਿਅਕਤੀ ਹੈ, ਬੱਚਿਆਂ ਦੇ ਕਹਿਣ ਦੇ ਮੁਤਾਬਕ ਖੇਡਦੀ ਖੇਡਦੀ ਉਹ ਬੰਦਾ ਵੀ ਬੱਚੀ ਨੂੰ ਨਾਲ ਸਾਈਕਲ ਤੇ ਲੈ ਗਿਆ ਸੀ। ਉਹਦੇ ਬਿਨਾਂ ਦੇ ਉੱਤੇ ਅਸੀਂ ਨਾਲ ਦੀ ਨਾਲ F I R number ਇੱਕ ਸੌ ਪੈਂਤੀ ਅੰਡਰ ਸੈਕਸ਼ਨ ਇੱਕ ਸੌ ਸਤਾਈ ਜਿਹਨੂੰ ਛੇ ਬੀ ਐਨ ਐਸ ਦਰਜ ਰਜਿਸਟਰ ਕਰਤੀ ਸੀ ਤੇ ਰਾਤ ਤੋਂ ਹੀ ਲੈ ਕੇ ਹੁਣ ਤੱਕ ਅਸੀਂ ਅੱਡ ਅੱਡ ਟੀਮਾਂ ਗਠਨ ਕਰਤੀਆਂ ਸੀ। ਇਲਾਕਾ ਨਿਵਾਸੀ ਅਹ, ਨਾਲ ਰਲ ਕੇ ਅਸੀਂ ਘੱਟੋ ਘੱਟ ਛੇ ਸੱਤ ਟੀਮਾਂ ਬੱਚੇ ਨੂੰ ਲੱਭਦੇ ਲੱਭਦੇ ਸਵੇਰੇ ਅਸੀਂ ਜਿਹੜੀ ਕੁੜੀ ਹੈਗੀ ਆ ਮਥੁਰਾ ਕਲੋਨੀ ਦੇ ਪਿਛਲੇ ਪਾਸੇ ਹੀ ਅਸੀਂ ਕੁੜੀ ਸਵੇਰੇ ਰਿਕਵਰ ਕਰ ਲਈ ਹੈ। ਬੱਚੀ ਸਹੀ ਹਾਲਤ 'ਚ ਹੈ। ਬਾਕੀ ਬੱਚੇ ਦਾ ਮੈਡੀਕਲ ਕਰਾ ਕੇ ਤੇ ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਬਣਦੀ ਕਾਰਵਾਈ ਹੈ ਕਿ ਵਾਧਾ ਘਾਟਾ ਇਸ ਮੁਕੱਦਮੇ ਵਿੱਚ ਕੀਤਾ ਜਾਊਗਾ।
ਕਾਰਨ ਸਮਝ ਆਇਆ ਕਿ ਤੁਸੀਂ ਪਾਸ ਘੰਟਾ ਕਰਦਾ ਕੀ ਚੱਲਦਾ?
ਨਹੀਂ, ਹਾਲੇ ਕੁਛ ਨਹੀਂ। ਹਾਲੇ ਤਾਂ ਅਸੀਂ ਬੱਚਾ ਰਿਕਵਰ ਕੀਤਾ ਜੀ। ਬੱਚਾ ਥੋੜਾ ਡਰਿਆ ਹੋਇਆ, ਬੱਚਾ ਸ਼ੀ is perfectly fine ਤੇ ਜਦੋਂ ਸਾਨੂੰ ਜਾਂ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਬਿਆਨ ਲਿਖਾਊਗੀ, ਉਸ ਹਿਸਾਬ ਦਾ ਵਾਧਾ ਘਾਟਾ ਮੁਕੱਦਮੇ ਵਿੱਚ ਕੀਤਾ ਜਾਊਗਾ ਤੇ ਦੋਸ਼ੀ ਨੂੰ ਫੜਨ ਲਈ ਟੀਮਾਂ ਲੱਗੀਆਂ ਤੇ ਬਹੁਤ ਹੀ ਜਲਦ ਉਹਨੂੰ ਅਸੀਂ ਗ੍ਰਿਫਤਾਰ ਕਰ
ਕੌਣ ਹੈ ਸਰ ਦੋਸ਼ੀ, ਕੌਣ ਹੈ, ਕਿਸੇ ਦਾ ਰਿਲੇਟਿਵ ਹੈ, ਕੌਣ ਹੈ?
ਇਹ ਰਾਜੂ ਨਾਂ ਦਾ ਵਿਅਕਤੀ ਹੈ ਜੀ, ਉੱਥੇ ਅਹ, ਪ੍ਰਵਾਸੀ ਹੈ ਤੇ ਬ- ਬੱਚੀ ਵੀ ਪ੍ਰਵਾਸੀ ਹੈ। ਉੱਥੇ ਹੀ ਮਤਲਬ ਕਿ ਆਪਦੇ ਰਿਸ਼ਤੇਦਾਰਾਂ ਕੋਲ ਰਹਿੰਦਾ ਹੈ, ਦਿਹਾੜੀਦਾਰ ਦਾ ਕੰਮ ਕਰਦਾ ਹੈ ਤੇ ਉਹ ਬਹੁਤ ਬਹੁਤ ਹੀ ਜਲਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਉਹਨੂੰ ਗ੍ਰਿਫਤਾਰ ਕਰਕੇ ਹੀ ਪਤਾ ਲੱਗੂਗਾ ਵੀ ਇਹ ਜਿਹੜਾ ਬੱਚੀ ਨੂੰ ਉਹਨੇ ਲੁਕੋਇਆ ਜਾਂ ਕਿਡਨੈਪ ਕਹਿ ਲਓ ਵੀ ਕਿਸ ਇਹਦਾ ਇਹਦੇ ਵਿੱਚ ਰੀਜ਼ਨ ਕੀ ਸੀ, ਉਹਨੂੰ ਗ੍ਰਿਫਤਾਰ ਕਰਕੇ ਪਤਾ ਲੱਗੂਗਾ।
ਤਾਂ ਉਹ ਸਭ ਭੈਣ ਸਾਹਮਣੇ ਇੱਕ ਨੂੰ ਕਿਹਾ ਕਿ ਪਹਿਲਾਂ ਇਸ ਤੱਕ ਦੇ ਦੋ ਬੱਚੇ
ਸਾਡੇ ਧਿਆਨ 'ਚ ਇਹੋ ਜਿਹਾ ਕੁਝ ਵੀ ਨਹੀਂ ਆਇਆ, ਪਰ ਜੇ ਕੋਈ ਸਾਨੂੰ ਇਹ ਕੋਈ ਇਨਫੋਰਮੇਸ਼ਨ ਦਊਗਾ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਬੱਚੇ ਨੂੰ ਸੌਂਪੇ ਤਾਂ ਪਰਿਵਾਰ?
ਹਾਂਜੀ ਹਾਂਜੀ, ਬੱਚਾ ਫੈਮਿਲੀ ਦੇ ਨਾਲ ਹੈ, ਸੇਫ ਐਂਡ ਸਾਊਂਡ ਹੈ, ਇਹ 'ਚ ਕੋਈ ਦਿੱਕਤ
ਬੱਚਾ ਡਰਿਆ ਹੈ, ਕਿਸ ਤਰ੍ਹਾਂ ਲੱਗਿਆ?
ਨਹੀਂ ਜੀ, ਠੀਕ ਹੈ ਬੱਚਾ, ਸ਼ੀ is complete.